ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਗੁਰੂ ਮਹਾਰਾਜ ਦਾ ਹਰੀ ਦਾ ਕੀਰਤਨ ਕਰਕੇ ਹਰੀ ਹਰੀ ਕਰਦੇ ਆ, ਨਾਮ ਜਪਦੇ ਆ, ਸਮੂਹ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮੈਂ ਇੱਥੇ ਸਮਾਪਤੀ ਕਰਨ ਲੱਗਿਆ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਆਖੋ ਜੀ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ ਦੇ ਮਹਾਵਾਕ ਅਨੁਸਾਰ ਸ਼੍ਰੋਮਣੀ ਭਗਤ ਰਵਿਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸ਼ਹੀਦਾਂ ਬੇਗੋਆਣਾ ਵੱਲੋਂ ਅਤੇ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਦੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜ਼ੀ ਸਾਧ ਸੰਗਤ ਜੀਓ, ਬਹੁਤ ਪਿਆਰ ਆ ਭਾਈ, ਗੱਲ ਪਿਆਰ ਦੀ ਹੈ। ਜਨ ਪ੍ਰੇਮ ਕੀਓ। ਕਾਂਸੀ ਦੇ ਵਿੱਚ ਨਗਰ ਵਰਧਨਪੁਰ ਦੇ ਵਿੱਚ ਪਿਤਾ ਸੰਤੋਖ ਦਾਸ, ਮਾਤਾ ਕਰਸਾ ਦੇਵੀ ਜੀ ਦੀ ਕੁੱਖ ਨੂੰ ਭਾਗ ਲਾਏ ਨੇ। ਉਸ ਸਮੇਂ ਦੀਆਂ ਖੁਸ਼ੀਆਂ ਨੂੰ, ਉਸ ਸਮੇਂ ਦੀਆਂ ਰੌਣਕਾਂ ਨੂੰ, ਉਸ ਸਮੇਂ ਦੇ ਵਾਤਾਵਰਣ ਨੂੰ ਦੌਲਤਪੁਰ ਵਾਲੇ ਢਾਡੀ ਜਥੇ ਤੋਂ ਰੱਬ ਵਰਗੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਸੁਣਦੇ ਹੀ ਜਾਣਾ ਜੀ। ਕਾਂਸੀ ਵਿੱਚ ਚੰਦ ਚੜਿਆ, ਸਭ ਸੰਗਤਾਂ ਨੂੰ ਮਿਲੋ।
ਕਾਂਸੀ ਸ਼ਹਿਰ ਦੀ ਏ ਧਰਤੀ ਏ ਵੰਡ ਮੋਤੀ, ਨੀ ਅੱਜ ਮੋਤੀਆਂ ਵਾਲੀ ਸਰਕਾਰ ਆਈ। ਜੀ ਬਈ ਜੀ। ਫੁੱਲ ਫੁੱਲ ਤੂੰ ਫੁੱਲਾਂ ਦੇ ਬਾਗ ਅੜੀਏ, ਅੱਜ ਤੇਰੇ ਤੇ ਨਵੀਂ ਬਹਾਰ ਆਈ। ਨੂਰੀ ਜੋਤ ਹੈ ਆਈ ਸੰਸਾਰ ਅੰਦਰ, ਚਾਰੇ ਪਾਸੇ ਜੋ ਮਹਿਕ ਖਿਲਾਰ ਆਈ। ਉਹ ਜਿਹੜੀ ਬਣੂਗੀ ਟਾਲ ਨਿਮਾਣਿਆਂ ਦੀ, ਅਰਸੋਂ ਉਤਰਿਓ ਅੱਜ ਤਲਵਾਰ ਆਈ। ਮਾਤਾ ਕਾਲ ਸਾਨੂੰ ਮਿਲਣ ਵਧਾਈਆਂ,
ਕਾਸ਼ੀ ਵਿੱਚ ਚੰਨ ਚੜਿਆ,
ਮਾਤਾ ਕਾਲ ਸਾਨੂੰ ਮਿਲਣ ਵਧਾਈਆਂ।
ਕਾਸ਼ੀ ਵਿੱਚ ਚੰਨ ਚੜਿਆ,
ਗੌਣ ਪਰੀਆਂ ਅਰਸ ਚੋਂ ਆਈਆਂ, ਉਹ ਫੁੱਲ ਬਰਸਾਉਣ ਦੇਵਤੇ। ਹੋਇਆ ਕਾਸ਼ੀ ਚ ਜਨਮ ਸਰਕਾਰ ਦਾ,
ਹੋਇਆ ਕਾਸ਼ੀ ਚ ਜਨਮ ਸਰਕਾਰ ਦਾ,
ਦਿਲ ਸਭਨਾ ਦੇ ਨੂਰੀ ਮੁਖ ਠਾਰਦਾ,
ਦਿਲ ਸਭਨਾਂ ਦੇ ਨੂਰੀ ਮੁਖ ਠਾਰਦਾ।
ਚੱਲੋ ਕਰੀਏ ਬਈ ਚੱਲੋ ਕਰੀਏ, ਕਰੀਏ ਦਰਸ਼ ਅਵਤਾਰ ਦਾ।
ਚੱਲੋ ਕਰੀਏ ਦਰਸ਼ ਅਵਤਾਰ ਦਾ।
ਉਹ ਦਾਦੀ ਖੁਸ਼ੀਆਂ ਮਨਾਏ ਦੇਵੀ ਦੇਵਤੇ ਵੀ ਆਏ, ਦਾਦੀ ਖੁਸ਼ੀਆਂ ਮਨਾਏ ਦੇਵੀ ਦੇਵਤੇ ਵੀ ਆਏ, ਆ ਕੇ ਝੜੀਆਂ ਫੁੱਲਾਂ ਦੀਆਂ ਲਾਈਆਂ।
ਨੀ ਕਾਸ਼ੀ ਵਿੱਚ ਚੰਨ ਚੜਿਆ,
ਮਾਤਾ ਕੱਲ ਸਾਨੂੰ ਮਿਲਣ ਵਧਾਈਆਂ,
ਕਾਸ਼ੀ ਵਿੱਚ ਚੰਨ ਚੜਿਆ,
ਗੌਣ ਪਰੀਆਂ ਅਰਸ ਚੋਂ ਆਈਆਂ।
ਉਹ ਫੁੱਲ ਵਰਸਾਉਣ ਦੇਵਤੇ।
ਆਪ ਭੇਜਿਆ ਤਪਸਵੀ ਅਕਾਲ ਨੇ,
ਆਪ ਭੇਜਿਆ ਤਪਸਵੀ ਅਕਾਲ ਨੇ,
ਖੁਸ਼ ਹੋਏ ਸਾਰੇ ਨਦਰ ਨਿਹਾਲ ਨੇ।
ਖੁਸ਼ ਹੋਏ ਸਾਰੇ ਨਾਦਰ ਨਿਹਾਲ ਨੇ।
ਉਹ ਬੰਦ ਬੈਰੀਆਂ ਦੇ ਕਰਨੇ ਭੁਚਾਲ ਨੇ,
ਬੰਦ ਬੈਰੀਆਂ ਦੇ ਘਰ ਨੇ ਪੁਚਾਲ ਨੇ।
ਨਾਮ ਰੱਬ ਦਾ ਜਪਾਉਣਾ ਉਹਦਾ ਹੁਕਮ ਵਜਾਉਣਾ, ਨਾਮ ਰੱਬ ਦਾ ਜਪਾਉਣਾ ਉਹਦਾ ਹੁਕਮ ਵਜਾਉਣਾ, ਦਿਲਾਂ ਦੂਈ ਦੀਆਂ ਕਰਕੇ ਸਫਾਈਆਂ,
ਕਾਸ਼ੀ ਵਿੱਚ ਚੰਨ ਚੜਿਆ,
ਮਾਤਾ ਕਾਲ ਸਾਨੂੰ ਮਿਲਣ ਵਧਾਈਆਂ।
ਕਾਸ਼ੀ ਵਿੱਚ ਚੰਨ ਚੜਿਆ,
ਕੌਣ ਪਰੀਆਂ ਆਰਸ ਚੋਂ ਆਈਆਂ।
ਉਹ ਫੁੱਲ ਵਰਸਾਉਣ ਦੇਵਤੇ।
ਪਿਆਰ ਵਾਲਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਸਰਬੱਤ ਸੰਗਤ ਦਾ ਪਿਆਰ ਦੇ ਵਿੱਚ, ਸਤਿਗੁਰੂ ਦੇ ਪਿਆਰ ਦੇ ਵਿੱਚ ਠਾਠਾ ਮਾਰਦਾ ਹੋਇਆ ਇਕੱਠ, ਸੰਗਤਾਂ ਵੱਲੋਂ ਥਾਂ ਥਾਂ ਦੇ ਉੱਤੇ ਪਕਵਾਨ ਫਲ ਵਰਤਾਏ ਜਾ ਰਹੇ ਨੇ। ਇਹ ਕਿਰਪਾ ਕਿਹਦੀ ਹੈ? ਸਤਿਗੁਰਾਂ ਦੀ ਕਿਰਪਾ ਭਾਈ। ਸਾਨੂੰ ਇੱਕ ਲੜੀ ਦੇ ਵਿੱਚ ਪਰੋ ਦਿੱਤਾ। ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਜਾਂਦੀ ਆ, ਸੌ ਸੌ ਰੁਪਈਏ, ਪੰਜਾਹ ਪੰਜਾਹ ਰੁਪਈਏ ਭੇਜੇ ਜਾ ਰਹੇ ਨੇ। ਸਤਿਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਦਾ ਕਦਮ ਕਦਮ ਲੇਖੇ ਵਿੱਚ ਲਾਵੇ। ਅੱਜ ਦਾ ਜਿਹੜਾ ਸਮਾਂ ਨਾ, ਉਹ ਪੱਤਾ ਪੱਤੇ ਨੂੰ ਪੁੱਛੇ ਪੱਤੇ ਪੱਤੇ ਕੋਲੋਂ, ਪਤਾ ਪੱਤੇ ਨੂੰ ਪੁੱਛਦਾ ਪੱਤੇ ਪੱਤੇ ਕੋਲੋਂ, ਆਈ ਵੀਰ ਤੇ ਅੱਜ ਵਿਹਾਰ ਕਿਉਂ ਏ? ਫੁੱਲ ਫੁੱਲ ਨੂੰ ਫੁੱਲ ਕੇ ਫੁੱਲ ਪੁੱਛੇ, ਅੱਜ ਆਈ ਟਾਹਣੀ ਤੇ ਬਹਾਰ ਕਿਉਂ ਏ? ਅੱਜ ਤਾਂ ਖੁਸ਼ੀਆਂ ਦਾ ਨਗਮਾ ਆਪ ਜੀ ਦੀ ਸੇਵਾ ਦੇ ਵਿੱਚ ਰੱਬ ਵਰਗੀਆਂ ਸੰਗਤਾਂ ਨੇ। ਤੁਸੀਂ ਬੜਾ ਪਿਆਰ ਦਿਖਾ ਰਹੇ ਹੋ ਭਾਈ। ਸਾਡਾ ਸੁਣਾਉਣ ਦਾ ਫਾਇਦਾ ਜੇ ਕੋਈ ਸੁਣਨ ਵਾਲਾ ਹੋਵੇ। ਮੈਂ ਧੰਨਵਾਦ ਕਰਦਾ ਰੱਬ ਵਰਗੀਆਂ ਸੰਗਤਾਂ ਦਾ। ਇਸੇ ਤਰ੍ਹਾਂ ਪਿਆਰ ਬਣਾਏ ਰੱਖਿਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਜ਼ਰ ਕਰੇ। ਲਓ ਜੀ, ਪਿਆਰ ਦੇ ਨਾਲ ਛੋਟਾ ਜਿਹਾ ਬੱਚਾ ਏਕਮ ਇੱਕ ਓੰਕਾਰ ਏਕਮ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਭੇਜੀ ਜਾ ਰਹੀ ਆ। ਪਾਤਸ਼ਾਹ ਚੜ੍ਹਦੀਆਂ ਕਲਾਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰੇ। ਭਾਈ ਗੁਰਮੁਖ ਪਿਆਰਿਆਂ ਵੱਲੋਂ ਬੇਅੰਤ ਮਾਇਆ ਗੁਪਤ ਦਾਨ ਭੇਜੀ ਜਾ ਰਹੀ ਆ।
ਧਾਰਮਿਕ ਸਿੰਘ ਜੀ, ਫੌਜੀ ਸਿੰਘ ਸਾਹਿਬਾਨ ਜੋ ਕਿ ਬਾਰਡਰ ਦੇ ਉੱਤੇ ਦੇਸ਼ ਕੌਮ ਦੀ ਰਾਖੀ ਕਰਕੇ ਆਏ ਨੇ, ਉਹਨਾਂ ਵੱਲੋਂ ਬੜਾ ਪਿਆਰ ਭੇਜਿਆ ਜਾ ਰਿਹਾ, ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਜਾ ਰਹੀ ਹੈ ਜੀ। ਮੈਂ ਇੱਕ ਗੱਲ ਕਹਿ ਦਵਾਂ, ਇਹ ਜਿਹੜੀ ਮਾਇਆ ਨਾ, ਇਹ ਮਾਇਆ ਗੁਰੂ ਕੇ ਲੰਗਰਾਂ ਵਿੱਚ ਪੈ ਜਾਣੀ ਆ। ਸਾਡੇ ਵੀਰ ਜੀ ਖੜੇ ਨੇ, ਆਓ ਭਾਈ ਆਪਣੀ ਮਾਇਆ ਚੱਕ ਲਓ, ਅਸੀਂ ਇੱਕ ਰੁਪਈਆ ਨਹੀਂ ਚੱਕਣਾ। ਜਿਹੜੀ ਤੁਹਾਡੀ ਮਾਇਆ ਤੁਹਾਡੀ ਮਾਨਤਾ ਤੁਸੀਂ ਆਪੇ ਲੈ ਲੈਣੀ ਆ। ਪਾਤਸ਼ਾਹ ਬਹੁਤ ਕੁਝ ਦਊਗਾ, ਪਰ ਦਿਲ ਸਾਫ਼ ਰੱਖੋ। ਮਨ ਜੀਤੇ ਜੱਗ ਜੀਤ। ਲੋ ਪਿਆਰ ਦੇ ਨਾਲ ਸੁਣਦੇ ਹੀ ਜਾਣਾ ਜੀ। ਕਾਂਸ਼ੀ ਵਿੱਚ ਚੰਦ ਚੜਿਆ, ਮਾਤਾ ਕਲਸਾ ਨੂੰ ਮਿਲਣ ਵਧਾਈ।
ਮਾਤਾ ਕਲਸਾ ਦੇ ਕਿੰਨੇ ਚੰਗੇ ਭਾਗ ਨੇ, ਮਾਤਾ ਕਲਸਾ ਦੇ ਕਿੰਨੇ ਚੰਗੇ ਭਾਗ ਨੇ, ਆ ਕੇ ਪਰੀਆਂ ਵੀ ਗਾਉਂਦੀਆਂ ਨੇ ਰਾਗ ਨੇ, ਆ ਕੇ ਪਰੀਆਂ ਵੀ ਗਾਉਂਦੀਆਂ ਨੇ ਰਾਗ ਨੇ। ਓਏ ਮੰਗਤਾ ਫਕੀਰ ਬਾਗੋ ਬਾਗ ਨੇ, ਓਏ ਮੰਗਤਾ ਫਕੀਰ ਬਾਗੋ ਬਾਗ ਨੇ। ਉੱਥੇ ਬੰਨ ਕੇ ਕਤਾਰਾਂ ਆਈਆਂ ਸੰਗਤਾਂ ਹਜ਼ਾਰਾਂ, ਉੱਥੇ ਬੰਨ ਕੇ ਕਤਾਰਾਂ ਆਈਆਂ ਸੰਗਤਾਂ ਹਜ਼ਾਰਾਂ, ਬਾਬਾ ਕਾਲੂ ਦੀਆਂ ਚਾਦਰਾਂ ਪੁਜਾਈਆਂ। ਕਾਸ਼ੀ ਵਿੱਚ ਚੰਨ ਚੜਿਆ, ਮਾਤਾ ਕਲਸਾ ਨੂੰ ਮਿਲਣ ਵਧਾਈਆਂ, ਕਾਸ਼ੀ ਵਿੱਚ ਚੰਨ ਚੜਿਆ, ਕੌਣ ਪਰੀਆਂ ਆਰਸ ਚੋਂ ਆਈਆਂ, ਉਹ ਫੁੱਲ ਬਰਸਾਉਣ ਦੇਵਤੇ। ਧੰਨ ਧੰਨ ਸੰਤੋਖ ਦੇ ਦੁਲਾਰਿਆ, ਧੰਨ ਧੰਨ ਸੰਤੋਖ ਦੇ ਦੁਲਾਰਿਆ, ਮਾਤਾ ਕਲਸਾਂ ਦੇ ਨੈਣਾਂ ਦਿਆ ਤਾਰਿਆ, ਮਾਤਾ ਕਲਸਾ ਦੇ ਨੈਣਾਂ ਦੇ ਤਾਰਿਆ, ਓਏ ਅੱਗ ਨੀਚੇ ਤੇ ਨਿਮਾਣਿਆਂ ਨੂੰ ਤਾਰਿਆ, ਅੱਗ ਨੀਚੇ ਤੇ ਨਿਮਾਣਿਆਂ ਨੂੰ ਤਾਰਿਆ। ਦੌਲਤਪੁਰੀ ਪੁਕਾਰੇ, ਆਜਾ ਚੱਲੀ ਉਹਦੇ ਦੁਆਰੇ।
ਪ੍ਰੀਤ ਜੀ ਮੈਂ ਤੇਰੇ ਨਾਲ, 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 ਪ੍ਰੀਤ ਜੀ ਮੈਂ ਤੇਰੇ ਨਾਲ। ਜੋੜੀ ਜੋੜੀ ਪ੍ਰੀਤ ਮਾਂ ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ, ਜੋੜੀ ਪ੍ਰੀਤਮਾ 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 ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ। ਬੋਲੇ ਸਤਿ ਸ੍ਰੀ ਅਕਾਲ।
ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਸਾਹਿਬ ਬੇਗੋਆਣਾ ਅਤੇ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਪ੍ਰਾਰੰਭ ਹੋਇਆ ਹੈ। ਇਸੇ ਤਰ੍ਹਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਧੰਨ ਧੰਨ ਸ੍ਰੀ ਗੁਰੂ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸ਼ਹੀਦਾਂ ਬੇਗੋਆਣਾ ਅਤੇ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਇਹ ਨਗਰ ਕੀਰਤਨ ਆਪ ਜੀ ਦੇ ਨਗਰ ਲੋਹਾਰਾ ਵਿੱਚ ਦੀ ਹੁੰਦਾ ਹੋਇਆ ਵਾਪਸ ਗੁਰਦੁਆਰਾ ਬੇਗੋਆਣਾ ਚੌਂਕ ਪਹੁੰਚੇਗਾ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਗੁਰੂ ਸਾਹਿਬਾਂ ਦੀ ਦੁਆਰਾ ਸਾਹਿਬ ਆ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਾਰੀਆਂ ਸੰਗਤਾਂ ਨੂੰ ਭਗਤ ਰਵਿਦਾਸ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਇਹ ਦੂਸਰਾ ਵਿਸ਼ਾਲ ਨਗਰ ਕੀਰਤਨ ਮੁਹੱਲਾ ਬੈਗੋਣੇ ਤੋਂ ਯੂਥ ਏਕਤਾ ਵੈਲਫੇਅਰ ਸੁਸਾਇਟੀ ਤੇ ਮੁਹੱਲਾ ਬੈਗੋਣੇ ਦੀਆਂ ਸੰਗਤਾਂ, ਉਹਨਾਂ ਦੇ ਸਹਿਯੋਗ ਨਾਲ ਹੁੰਦਾ ਜੀ। ਤੇ ਦੇਖੋ, ਦੂਸਰਾ ਵਿਸ਼ਾਲ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਤੇ ਸਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ। ਇਹ ਇਹਨਾਂ ਦੇ ਜਿਹੜੇ ਪੜਾਅ ਨੇ ਮੁਹੱਲਾ ਬੈਗੋਣਾ ਤੋਂ ਪਿੰਡ ਬੁਲਾਰੇ ਤੋਂ ਤੇ ਪਿੰਡ ਘੋਚੀਪੁਰ, ਫਿਰ ਪਿੰਡ ਗਿੱਲਾਂ ਤੇ ਵਾਪਸੀ ਹੁੰਦਾ ਹੋਇਆ ਮੁਹੱਲਾ ਆਪਣੇ ਸ਼ਹੀਦਾਂ ਦਾ ਗੁਰਦੁਆਰਾ ਬੈਗੋਣਾ ਵਿਖੇ ਸਮਾਪਤੀ ਹੁੰਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ